ਸਰਗੋਪੁਰ ਪੁਲਿਸ ਨੇ Holi ਮੌਕੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਦੋਂ ਪੂਰੇ ਭਾਰਤ ਵਿੱਚ Holi ਦਾ ਤਿਉਹਾਰ ਮਨਾਇਆ ਗਿਆ ਤਾਂ ਦੇਖਣ ਵਿੱਚ ਆਇਆ ਕਿ ਪੰਜਾਬ ਵਿੱਚ ਵੀ ਰੰਗਾਂ ਦਾ ਇਹ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹਰ ਪੰਜਾਬੀ ਨੇ ਇਸ ਨੂੰ ਨਾਲ ਮਿਲ ਕੇ ਮਨਾਇਆ ਪਰ ਉੱਥੇ ਹੀ ਕੁਝ ਸ਼ਰਾਰਤੀ ਅਨਸਰ ਤਿਉਹਾਰ ਵਾਲੇ ਦਿਨ ਹੀ ਬਜਾਂਨਾ ਵਿੱਚ ਮੋਟਰਸਾਈਕਲਾਂ ਅਤੇ ਬੁਲਟਾਂ ਦੇ ਬੈਠ ਕੇ ਤਿਉਹਾਰ ਮਨਾਉਂਦੇ ਨਜ਼ਰ ਆਏ ਅਤੇ ਬੁਲਟਾਂ ਦੇ ਪਟਾਕੇ ਵੀ ਚਲਾ ਰਹੇ ਸਨ ਜੋ ਕਿ ਗਲਤ ਹੈ ਅਤੇ ਪੁਲਿਸ ਨੇ ਇਸ ਤੇ ਕਾਰਵਾਈ ਕੀਤੀ। ਅਤੇ ਬੁਲੇਟ ਤੇ ਜਾ ਰਹੇ ਨੌਜਵਾਨਾਂ ਨੂੰ ਪੁਲਿਸ ਨੇ ਰੋਕ ਕੇ ਰੱਖਿਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਦੀਆਂ ਬੁਲੇਟਾਂ ਤੋਂ ਸਾਇਲੈਂਸਰ ਹਟਾ ਦਿੱਤੇਗੇ ਤਾਂ ਜੋ ਭਵਿੱਖ ਵਿੱਚ ਉਹ ਅਜਿਹੀ ਘਿਣਾਉਣੀ ਹਰਕਤ ਨਾ ਕਰਨ। ਇਸ ਦੇ ਨਾਲ ਹੀ ਉਹਨਾਂ ਸੰਦੇਸ਼ ਦਿੱਤਾ ਕਿ ਸੰਗੁਰ ਦੇ ਵੱਖ-ਵੱਖ ਸਕੂਲਾਂ ਵਿੱਚ ਉਹਨਾਂ ਬੱਚਿਆਂ ਦੇ ਲਈ ਸੈਮੀਨਾਰ ਕਰਵਾਈ ਜਾ ਰਹੇ ਨੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ ਅਤੇ ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ ਪਰ ਉਹ ਦੋਪਹੀਆ ਵਾਹਨ ਜਾਂ ਕਾਰ ਚਲਾ ਰਹੇ ਨੇ। ਸਰ ਜਿਹੜੇ ਅੱਜ ਬੁਲਟ ਦੇ ਸਾਇਲੈਂਸਰ ਤੋੜੇ ਕਿੰਨੇ ਇਹ ਸਾਇਲੈਂਸਰਾਂ ਮੋਟਰਸਾਈਕਲਾਂ ਦਾ ਸਾਇਲੈਂਸਰ ਤੋੜੇ ਤੇ ਕਿੰਨੇ ਦਿੰਦੇ ਇਹਦਾ ਮਾਨ ਜੋ ਐਸਐਸਪੀ ਸਰ ਵੱਲੋਂ ਹੁਕਮ ਹੋਇਆ ਸੀਗਾ ਕੱਲ ਹੋਲੀ ਦਾ ਤਿਹਾਰ ਸੀਗਾ ਵੀ ਜਿਹੜੀ ਪਬਲਿਕ ਹੋਲੀ ਮਨਾਉਗੀ ਬੱਚਿਆਂ ਨਾਲ ਮਨਾ ਰਹੇ ਸੀਗੇ ਲੇਡੀਆਂ ਨਾਲ ਹੋਲੀ ਮਨਾ ਰਹੇ ਸੀ ਕਈ ਹੁੱਲੜਵਾਜ ਬੱਚੇ ਬਿਆਗਤੀ ਪਟਾਕੇ ਮਾਰ ਰਹੇ ਸੀਗੇ ਸਾਨੂੰ ਮੈਸੇਜ ਮਿਲਿਆ ਸੀਗਾ ਵੀ ਜਿਹੜੀ ਹੋਲੀ ਆ ਸ਼ਾਂਤ ਮਹਿਮਾਹੌਲ ਨਾਲ ਪਬਲਿਕ ਮਨਾਵੇ ਤਾਂ ਕਿ ਕੋਈ ਰੌਲਾ ਰੱਪਾ ਨਾ ਪਵੇ ਪਰ ਇਹ ਹੁੱਲੜਵਾਜੀ ਕਿਤੇ ਪਟਾਕਾ ਮਾਰਦਾ ਕਿਤੇ ਰੰਗ ਕਰਦਾ ਤਾਂ ਅਸੀਂ ਕਰੀਬ 30-35 ਮੋਟਰਸਾਈਕਲਾਂ ਦੇ ਸਰਾਂਸਰ ਲਹਾ ਕੇ ਉਹਨਾਂ ਦੇ ਚਲਾਨ ਕੱਟੇ ਨੇ ਟ੍ਰਿਪਲ ਰਾਈਡਿੰਗ ਦੇ ਵੀ ਕੱਟੇ ਨੇ ਕਿ ਤਾਂ ਅੱਦੇ ਹੀ ਤੜਾਈ ਵੀ ਗਏ ਨੇ ਅਕਸਰ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਛੋਟੇ ਬੱਚੇ ਨੇ 16 ਸਾਲ 17 ਸਾਲ ਦੀ ਉਮਰ ਤੋਂ ਘੱਟ ਨੇ ਉਹ ਵੀ ਸਪੀਡਾਂ ਤੇ ਭੱਜਦੇ ਨੇ ਐਕਟਿਵ ਵਾਲੋ ਐਲੋ ਜਾਂ ਮੋਟਰਸਾਈਕਲ ਲੈ ਲੋ ਉਹਦੇ ਬਾਰੇ ਕੀ ਕਿਹੜਾ ਦੇਖੋ ਉਹਦੇ ਸੰਬੰਧ ਵਿੱਚ ਆਹ ਮਹੀਨੇ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹੋ ਕੇ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾਓ। ਮੈਂ ਕਰੀਬ 20 ਦੇ ਕਰੀਬ ਇਹ ਸੈਮੀਨਾਰ ਲਾਇਆ ਤੇ ਧੂਰੀ ਬਖਰੇ ਤੌਰ ਤੇ ਲੱਗੇ ਨੇ। ਤਾਂ ਅਸੀਂ ਉੱਥੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਨੂੰ, ਟੀਚਰ ਸਾਹਿਬਾਨਾਂ ਨੂੰ, ਬੱਚਿਆਂ ਨਾਲ ਕਰਦੇ ਆ ਮੈਸੇਜ ਹੀ ਪਾਉਣਾ ਹੈ ਮੂਵੀ ਰਹੀਂ। ਬੱਚਿਆਂ ਨੂੰ ਸੋਡੇ ਚੈਨਲ ਹੀ ਅਪੀਲ ਕਰਦੇ ਆ ਵੀ ਨਾਚ ਲਾਉਣਾ, ਖਾਸ ਕਰਕੇ ਜਿਹੜੇ ਇਹਨਾਂ ਦੇ ਮਾਪੇ ਨੇਗੇ ਇਕੱਲੇ-ਇਕੱਲੇ ਬੱਚੇ ਨੇ ਹਰਕ ਕਰ। ਬੇਨਤੀ ਹੈ ਕਿ ਵੀ ਨਾ ਚਲਾਉਣ 18 ਸਾਲ ਤੋਂ ਬਾਅਦ ਲਾਇਸੈਂਸ ਬਣਦਾ ਲਾਇਸੈਂਸ ਬਣਾ ਕੇ ਹੀ ਚਲਾਉਣ ਜਿਹੜਾ ਐਕਟ ਆਦਾ ਆਪਣੇ ਲਾਇਸੈਂਸ ਬਣਦਾ ਆਪਣੇ ਵਾਹਟ ਗੇਅਰ ਉਹ 16 ਸਾਲ ਤੋਂ ਇੱਕ ਦਿਨ ਵੀ ਉੱਪਰ ਦੇਖੋ ਇਹਦਾ ਲਾਇਸੈਂਸ ਬਣ ਜਾਂਦਾ ਤਾਂ ਲਾਇਸੈਂਸ ਬਣਾਉਣ ਪਰੂਸ਼ਨ ਵੀ ਮਾਰ ਕੇ ਰੱਖਣ ਤਾਂ ਨਾ ਚਲਾਉਣ ਤੇ ਮੋਬਾਈਲ ਦੀ ਵਰਤੋਂ ਨਾ ਕਰਨ ਤੇ ਤਿੰਨ ਜਣੇ ਨਾ ਬੈਠਣ ਨੰਬਰ ਪਲੇਟਾਂ ਸਰਕਾਰੀ ਯੂਸੂਹੇ ਨੇ ਉਹ ਲਾਉਣ ਤੇ ਲਿਮਟਡ ਤੇ ਸਪੀਡ ਰੱਖਣ ਕਿਉਂਕਿ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਨੇਗੇ ਉਹ ਵੀ ਬੋਲਦੇ ਸਾਇਲੈਂਸਰ ਦਾ ਕਿੰਨਾ ਚਲਾਣਾ ਹੈ ਜੋ ਕਿ ਅਕਸਰ ਲਾਏ ਹੋਏ ਦੇਖਦੇ ਆਂ ਅਸੀਂ ਆਰਟੀਓ ਨੂੰ ਭੇਜਦੇ ਆਂ ਕਰੀਬ 5000 ਦਾ ਇਹਦਾ ਜੁਰਮਾਨਾ ਹੈਗਾ ਜੀ ਇਸ ਤੋਂ ਬਾਅਦ ਵੀ ਕਾਰਵਾਈ ਜਾਰੀ ਰਹੂਗੀ ਹਾਂ ਜੀ ਕਾਰਵਾਈ ਜਾਰੀ ਰਹੂਗੀ ਜੇ ਜਿਹੜੇ ਮੋਟਰਸਾਈਕਲਾਂ ਦੇ ਸਾਇਲੈਂਸਰ 35 ਦੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦਾ ਚਲਾਣ ਵੀ ਨਾਲ ਕੱਟੇ ਗਏ ਹਾਂ ਹਾਂ ਜੀ ਚਲਾਣ ਕੱਟੇ ਗਏ ਨੇ ਸਾਰਿਆਂ ਦੇ ਚਲਾਣ ਕੱਟਣ ਤੋਂ ਬਾਅਦ ਸਾਇਲੈਂਸਰ ਉਤਾਰੇਗੇ ਸਾਰੇ ਕਹਿ ਰਹੇ ਹਾਂ ਜੀ ਠੀਕ ਹੈ ਜੀ